ਪਾਵਨ ਤੇ ਪਵਿੱਤਰ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦੇ ਵਿੱਚ ਬਿਰਾਜਮਾਨ ਸਾਰੀਆਂ ਸਤਿਕਾਰਯੋਗ ਪੰਥਕ ਜਥੇਬੰਦੀਆਂ ਬਹੁਤ ਹੀ ਸਤਿਕਾਰਯੋਗ ਸਾਡੇ ਪੰਜੇ ਤਖਤਾਂ ਦੇ ਸਿੰਘ ਸਾਹਿਬਾਨ ਸਾਰੇ ਦਮਦਮੀ ਟਕਸਾਲ ਜੀ ਦੇ ਮੁਖੀ ਸਾਹਿਬਾਨ ਜਿਤਨੀਆਂ ਵੀ ਪੰਥ ਦੀਆਂ ਸੰਪਰਦਾਵਾਂ ਨੇ ਸਾਰਿਆਂ ਇੱਥੇ ਹਾਜ਼ਰ ਨੇ ਮੈਂ ਸਾਰਿਆਂ ਨੂੰ ਜੀ ਆਇਆਂ ਕਹਨਾ ਔਰ ਸਾਰੀ ਦੇਸ਼ ਵਿਦੇਸ਼ ਤੋਂ ਦੁਨੀਆਂੋਂ ਤੇ ਆਈ ਹੋਈ ਸਾਰੀ ਸਤਕਾਰਯੋਗ ਸੰਗਤ ਅੱਜ ਜੋ ਆਪਾਂ ਗੁਰੂ ਸਾਹਿਬਾਨ ਦੀਆਂ ਸਹਿਬ ਸ੍ਰੀ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਦਿਵਸ ਔਰ ਗੁਰੂ ਰਾਮਦਾਸ ਜੀ ਦਾ ਗੁਰਗੱਦੀ ਦਿਵਸ ਮਨਾ ਰਹੇ ਆ ਇਸ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਅੱਜ ਦਾ ਦਿਹਾੜਾ ਸੇ ਕੌਮ ਵਾਸਤੇ ਜਿੱਥੇ ਕਿਤੇ ਵੀ ਦੁਨੀਆ ਚ ਦਾਣ ਲੈਵਾ ਗੁਰੂ ਗ੍ਰੰਥ ਸਾਹਿਬ ਬੈਠਾ ਹੈ ਉਸ ਵਾਸਤੇ ਬਹੁਤ ਮਹਾਨ ਹੈ ਇਸ ਦਿਹਾੜੇ ਤੋਂ ਜੇ ਤੋ ਅਸੀਂ ਇਹ ਮਨਾਉਨੇ ਆ ਸਾਡੇ ਗੁਰੂ ਸਾਹਿਬਾਨ ਦੀ ਕੀ ਸਿੱਖਿਆ ਹੈ ਜੇ ਅਸੀਂ ਉਹ ਸਿੱਖਿਆ ਤੇ ਅਮਲ ਨਹੀਂ ਕਰਦੇ ਫਿਰ ਇਹ ਦਿਹਾੜੇ ਤੇ ਆਇਆਂ ਦਾ ਸਾਡਾ ਕੋਈ ਫਾਇਦਾ ਨਹੀਂ ਬਹੁਤਾ ਜਿਵੇਂ ਗੁਰਬਾਣੀ ਪੜ ਲੈਂਦੇ ਹੋ ਨਾ ਉਹਦਾ ਸਮਝਦੇ ਹੋ ਨਾ ਅਮਲ ਦੀ ਕੋਸ਼ਿਸ਼ ਕਰਦੇ ਹੋ ਫਿਰ ਤਾਂ ਇਸ ਤਰ੍ਹਾਂ ਹੀ ਜਿਵੇਂ ਆਪਾਂ ਤੁਰੇ ਜਾਂਦੇ ਗੱਲਾਂ ਕਰਦੇ ਜਾਂਦੇ ਆ ਉਸ ਤਰ੍ਹਾਂ ਦੀਆਂ ਗੱਲਾਂ ਲੇਕਿਨ ਜਦੋਂ ਵੀ ਗੁਰੂ ਨਾਲ ਜੁੜਦੇ ਹੋ ਗੁਰਵਾਲੀ ਨਾਲ ਜੁੜਦੇ ਹੋ ਉਹਦੇ 'ਚ ਮਨ ਲਾ ਕੇ ਜੁੜੋ ਜੋ ਸਾਡੇ ਗੁਰੂਆਂ ਨੇ ਸਿਖਾਇਆ ਤੁਹਾਡੇ ਸਾਹਮਣੇ 24ਵੀਂ ਪੀੜੀ 'ਚ ਇਹ ਪੰਜ ਪਿਆਰਿਆਂ ਦੇ ਪਰਿਵਾਰ ਨੇ ਜੋ ਮੈਥੋਂ ਪਹਿਲਾਂ ਬੋਲ ਕੇ ਗਏ 24ਵੀਂ ਪੀੜੀ ਭਾਈ ਦਿਆਸੋਂ ਦੀ ਤੇ ਭਾਈ ਧਰਮਸੋਂ ਦੀ ਸੋਚੋ ਕਿ ਕੋਈ ਇਤਿਹਾਸ ਨਹੀਂ ਜਿੰਨਾ ਬਾਰੇ ਇਤਿਹਾਸ ਵੀ ਨਹੀਂ ਦੱਸ ਸਕਦਾ ਉਹ ਦੀ ਹਿਸਤਰੀ ਲੇਕਰ ਸਾਡੀ ਹਿਸਤਰੀ ਜਿਵੇਂ ਸਾਡਾ ਗੁਰੂ ਗ੍ਰੰਥ ਸਾਹਿਬਾ ਹੈ ਅੱਜ ਸਾਡੇ ਪੰਜ ਪਿਆਰੇ ਇਸ ਤਰ੍ਹਾਂ ਨਜ਼ਰ ਆਉਂਦੇ ਜਿਵੇਂ ਸਾਡੇ ਗੁਰੂ ਸਾਹਿਬਾਨ ਦੇ ਸਾਹਮਣੇ ਖੜੇ ਹੈ ਉਦੋਂ ਜਦੋਂ ਤੁਹਾਡੀ ਆਤਮਾ ਨਾਲ ਜੁੜਦੇ ਹੋ ਫਿਰ ਤੁਹਾਡਾ ਮਨ ਸ਼ੁੱਧ ਹੁੰਦਾ ਹੈ ਜਦੋਂ ਆਪਣਾ ਮਨ ਸ਼ੁੱਧ ਹੋ ਜਾਏਗਾ ਫਿਰ ਇੱਕ ਦੂਸਰੇ ਪ੍ਰਤੀ ਜੋ ਸਾਡੇ ਗੁਰੂਆਂ ਨੇ ਸਿਖਾਇਆ ਨਿਮਰਤਾ ਪਿਆਰ ਸਹਿਣ ਸ਼ਕਤੀ ਔਰ ਬੁਰਾਈਆਂ ਤੋਂ ਦੂਰ ਕਰਨਾ ਗੁਰਨਾਨ ਦੇਵ ਜੀ ਨੇ ਜੋ ਸਿੱਖੀ ਦਾ ਬੂਟਾ ਲਾਇਆ ਉਸ ਬੂਟੇ ਨੂੰ ਪਰਫੁੱਲਤ ਕਰਨ ਵਾਸਤੇ ਸਮੇਂ-ਸਮੇਂ ਗੁਰੂ ਅੰਗਦ ਦੇਵ ਜੀ ਨੇ ਸ੍ਰੀ ਗੁਰੂ ਅਮਰਦਾਸ ਜੀ ਨੇ ਸ੍ਰੀ ਗੁਰੂ ਆਮਦਾਸ ਜੀਆ ਨੇ ਸਾਰੇ ਗੁਰੂ ਸਾਹਿਬਾਨ ਨੇ ਉਸ ਨੂੰ ਅੱਗੇ-ਦਿਗੇ ਵਧਿਆ ਫਲਾਇਆ ਅਜੇਸ ਆਪ ਦਰਬਾਰ ਦੇ ਵਿੱਚ ਅਕਬਰ ਰੰਗੇ ਪੈਰੀ ਚੱਲ ਕੇ ਲੰਗਰ 'ਚ ਆ ਕੇ ਲੰਗਰ ਛਕਿਆ ਤੇ ਗੁਰੂ ਨੂੰ ਪੁੱਛਿਆ ਕਿ ਦੱਸੋ ਮੈਂ ਲੰਗਰ ਨਾਲ ਜਾਇਦਾਦ ਲਵਾ ਦਿਆਂ ਕਹਿੰਦੇ ਨਹੀਂ ਇਹ ਸੰਗਤ ਦਾ ਲੰਗਰ ਹੈ ਲੇਕਿਨ ਮਾਮਲਾ ਬਾਪ ਕਰਕੇ ਅਸੀਂ ਇਲਾਕੇ ਦਾ ਪਰ ਲੰਗਰ ਚ ਗੁਰੂ ਜੀ ਨੇ ਹਿੱਸਾ ਨਹੀਂ ਪਾਇਆ ਕਹਿੰਦੀ ਇਹ ਸੰਗਤ ਹੈ ਉਸ ਨੂੰ ਫਿਰ ਜੋ ਗੁਰੂ ਨਾਨਕ ਦੇਵ ਜੀ ਨੇ ਚਲਾਇਆ ਸੀ ਉਹਨੂੰ ਡਿਢ ਕੀਤਾ ਕਿ ਇੱਥੇ ਬਾਦਸ਼ਾਹ ਵੀ ਬੈਠ ਕੇ ਲੰਗਰ ਉਸ ਤਰ੍ਹਾਂ ਹੀ ਛਕੇਗਾ ਜਿਵੇਂ ਕਾਮ ਗਰੀਬ ਆਦਮੀ ਛਕੇਗਾ ਕੋਈ ਜਾਤ ਨਹੀਂ ਕੋਈ ਪਾਤ ਨਹੀਂ ਪੂਚਾ ਨਹੀਂ ਕੋਈ ਨੀਮਾ ਨਹੀਂ ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ ਇਹ ਸਾਨੂੰ ਸਿਖਾ ਕੇ ਗਏ ਸਾਡੇ ਗੁਰੂ ਸਾਹਿਬਾਨ ਅੱਜ ਅਸੀਂ ਨਿੱਕੇ ਨਿੱਕੇ ਗੱਲਾਂ ਤੇ ਹੰਕਾਰ ਚਾਉਨੇ ਆ ਹੰਕਾਰ ਚ ਆ ਕੇ ਐਵੇਂ ਸਾਰਾ ਕੁਛ ਆਪ ਦਾ ਬਰਬਾਦ ਕਰਦੇ ਆ ਦੂਜੇ ਦਾ ਕਰਦੇ ਆ ਅੱਜ ਬੜੀ ਵੱਡੀ ਲੋੜ ਹੈ ਬੜਾ ਵੱਡਾ ਸੰਕਟ ਹੈ ਐਸਜੀਪੀ ਤੇ ਵੀ ਇਸ ਤਰ੍ਹਾਂ ਦਾ ਹੋ ਰਿਹਾ ਹੈ ਔਰ ਅਕਾਲੀ ਦੰਤੇ ਵੀ ਹੋ ਰਿਹਾ ਹੈ ਮੈਂ ਤੁਹਾਨੂੰ ਸਾਰੇ ਸੰਗਤ ਨੂੰ ਇਸ ਦਿਹਾੜੇ ਤੇ ਕਹਿਣਾ ਚਾਹੁੰਦਾ ਆਓ ਗੁਰੂ ਨਾਲ ਜੁੜੀਏ ਇਹ ਗੁਰੂ ਦੇ ਸੇਵਾਦਾਰ ਸੰਸਥਾਾਂ ਨੇ ਕੰਮ ਕਰਦਿਆਂ ਤੋਂ ਕੋਈ ਇਨਸਾਨ ਨਹੀਂ ਜਿਹੜਾ ਭੁੱਲਣਹਾਰ ਨਹੀਂ ਭੁੱਲਣਹਾਰ ਸਭ ਕੋ ਅਪੁੱਲ ਗੁਰੂ ਕਰਤਾਰ ਇਕੱਲਾ ਪ੍ਰਮਾਤਮਾ ਹੈ ਬਾਕੀ ਸਭ ਭੁੱਲਣਹਾਰ ਆ ਔਰ ਨਿਮਰਤਾ ਜੋ ਸਾਨੂੰ ਗੁਰੂ ਨੇ ਸਿਖਾਈ ਹੈ ਸੁਖੀ ਵਸੇ ਮਸਕੀਨੀਆਂ ਆਪ ਨਿਮਰਤਲੇ ਬڑے-ਬڑے ਹੰਕਾਰੀਆਂ ਨਾਨ ਗਰਭ ਗਲੇ ਹੰਕਾਰ ਨਹੀਂ ਦੁਨੀਆ ਤੇ ਚੱਲਦਾ ਅੱਜ ਦੱਸੋ ਰੰਗ ਜੇ ਉਹਦਾ ਹੰਕਾਰ ਸੀ ਸੀ ਰੱਬ ਨੂੰ ਮੰਨਦਾ ਕੁਰਾਨ ਸ਼ਰੀਫ ਲਿਖ ਕੇ ਉਸ ਦੇ ਪੈਸੇ ਨਾਲ ਰੋਟੀ ਖਾਂਦਾ ਸੀ ਇਮਾਨਦਾਰ ਸੀ ਇਹ ਉਹਦੀਆਂ ਸਿਫਤਾਂ ਵੀ ਨੇ ਲੇਕਿਨ ਜ਼ੁਲਮ ਤੇ ਆ ਗਿਆ ਕੱਟੜ ਤੇ ਆ ਗਿਆ ਅੱਜ ਰੰਗ ਜੇਬ ਦੀ ਕਬਰ ਕਿਸੇ ਨੂੰ ਪਤਾ ਹੋ ਕਿਸੇ ਨੂੰ ਪਤਾ ਨਹੀਂ ਕਿੱਥੇ ਹੈ ਔਰੰਗਾਜ਼ਾਬ ਚ ਦਾਦ ਚੌਦੀ ਕਬਰ ਹੈ ਦੱਖਣ ਚ ਲੇਕਿਨ ਨਾ ਦੀਵਾ ਨਾ ਬੱਤੀ ਨਾ ਕੋਈ ਸਾਮ ਸਮਾਲ ਦਾ ਘਾਹ ਨਾ ਫੂਸ ਉਸਕੇ ਲਈ ਜਾ ਕੇ ਦੇਖੋ ਲੇਕਰ ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਪਰਿਵਾਰ ਵਾਰਿਆ ਜਿਨ੍ਹਾਂ ਨੇ ਸਾਨੂੰ ਇਹ ਸਿਖਾਏ ਸਾਰੇ ਸਭ ਅੱਜ ਉਹਨਾਂ ਦਾ ਜਿੱਥੋਂ ਵੀ ਘੂੜਾ ਵੀ ਲੰਘਿਆ ਸੀ ਅਸੀਂ ਉੱਥੇ ਵੀ ਮੱਥੇ ਟੇਕਦੇ ਤੇ ਦੁੱਧ ਤੇ ਪੁੱਤ ਦੀਆਂ ਦੁਆਵਾਂ ਮੰਗਦੇ ਆ ਕਿ ਢੀ ਵੱਡੀ ਗੱਲ ਹੈ ਇਸ ਕਰਕੇ ਆਓ ਗੁਰੂ ਰਾਜ ਜੁੜੀਏ ਗੁਰੂ ਗ੍ਰੰਥ ਸਾਹਿਬ ਨਾਲ ਜੁੜੀਏ ਤੇ ਨਿਮਰਤਾ ਸਿੱਖੀਏ ਇੱਕ ਦੂਜੇ ਨੂੰ ਪਿਆਰ ਕਰੀਏ ਆਪਸ ਵਿੱਚ ਸਿੱਖ ਸਿੱਖ ਦਾ ਬੈਰੀ ਨਾ ਬਣੇ ਅਸੀਂ ਦੇਖੀਏ ਕਿ ਅਸੀਂ ਕਿਸੇ ਨੂੰ ਇੱਕ ਦੂਜੇ ਨੂੰ ਬੁਰਾ ਨਾ ਬੋਲੀਏ ਮੈਂ ਅੱਜ ਦੇ ਦਿਨ ਤੇ ਅਰਦਾਸ ਕਰਦਾ ਗੁਰੂ ਪਾਸ ਕਿ ਸਾਨੂੰ ਸ਼ਕਤੀ ਦਿਓ ਅਸੀਂ ਨਿਮਰਤਾ ਸਹਿਣ ਸ਼ਕਤੀ ਸਿੱਖ ਸਕੀਏ ਇੱਕ ਦੂਜੇ ਨੂੰ ਪਿਆਰ ਕਰਨ ਸਿੱਖ ਸਕੀਏ ਤਾਂ ਕਿ ਕੌਮ ਜੋ ਗੁਰੂ ਸਾਨੂੰ ਇਹ ਬੂਟਾ ਕੌਮ ਦਾ ਲਾ ਕੇ ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਗਏ ਇਹ ਦੁਨੀਆ 'ਚ ਵਧੇ ਫੁੱਲੇ ਅੱਜ ਜੋ ਗੁਰੂਆਂ ਦੀ ਕਿਰਪਾ ਹੈ ਦੁਨੀਆ ਜਾ ਕੇ ਅਮਰੀਕਾ ਨਿਊਜ਼ੀਲੈਂਡ ਆਸਟ੍ਰੇਲੀਆ ਕੈਨੇਡਾ ਫਰਾਂਸ ਜਾਓ ਗੁਰੂ ਗ੍ਰੰਥ ਸਾਹਿਬ ਦੇ ਪਾਠ ਉਹਨਾਂ ਦੇ ਜੋ ਮੇਨ ਸਥਾਨ ਨੇ ਉਹਨਾਂ ਚ ਹੁੰਦਾ ਹੈ ਲੇਕਿਨ ਸਾਡੇ ਇੱਥੇ ਜੋ ਹੈ ਮੈਂ ਉਧਰ ਜਾਣਾ ਨਹੀਂ ਟਾਈਮ ਥੋੜਾ ਹੈ ਇਸ ਕਰਕੇ ਜਿਆਦਾ ਸਮਝ ਨਹੀਂ ਲੈਣਾ ਕੋਈ ਬੋਲ ਦੇ ਤੋਦਾਸ ਤੋਂ ਕੋਈ ਕਮੀ ਕੋਈ ਗਲਤੀ ਰਹੀ ਹੋਏ ਸੰਗਤ ਤੋਂ ਮਾਫੀ ਮੰਗਦੇ ਆ ਤੇ ਗੁਰੂ ਪਾ ਸਰਦਾਸ ਕਰਦੇ ਆ ਕਿਰਪਾ ਕਰੋ ਜੇ ਦੋ ਸੇ ਸ਼ਤਾਬ ਦੀ ਮੰਨਦੇ ਹਨ ਸਾਨੂੰ ਇਹਨਾਂ ਤੇ ਅਮਲ ਕਰਨ ਦੀ ਸਿੱਖਿਆ ਦਿਓ ਇਹਨਾਂ ਲਫਜ਼ਾਂ ਸਾਰੀ ਸੰਗਤ ਦਾ ਤੇ ਗੁਰੂ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਔਰ 타ਮੀ ਸਾਹਿਬ ਜੋ ਬੜੀ ਬੜੀ ਸੇਵਾ ਕਰ ਰਿਹਾ ਐ ਸੀ ਪੀ ਸੀ ਡੀ ਸਾਰੇ ਉਹਨਾਂ ਦੇ ਮੈਂਬਰ ਸਹਿਬਾਨ ਸਾਰੇ ਇਸ ਇਲਾਕੇ ਦੀਆਂ ਜਿੰਨੀਆਂ ਜਥੇਬੰਦੀਆਂ ਸਰਪੰਸ ਸਾਹਿਬਾਨ ਸਾਰੇ ਜੁੜ ਕੇ ਤੁਸੀਂ ਇਹ ਦਿਨ ਮਨਾ ਤੇ ਬੜੀ ਮਿਹਨਤ ਕੀਤੀ ਹੈ ਸਾਰੇ ਸਾਡੇ ਸੰਤਾਂ ਜੀ ਨੇ ਲੰਗਰ ਲਾਇਆ ਦੂਰ ਦੂਰ ਤੱਕ ਤੇ ਸਭ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਗੁਰੂ ਨੂੰ ਫਤਿਹ ਬੁਲਾਉਂਦਾ ਹੋਇਆ ਸੰਗਤ ਨੂੰ ਫਤਿਹ ਬੁਲਾ ਕੇ ਇਜਾਜ਼ਤ ਹੈਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ